ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਟੋਟਲ ਨਗ ਹੈਗੇ ਆ 7, ਵਿੱਚ ਤੋਕੜ ਗੱਭਣ ਚੈੱਕ ਪਾਸ ਤਿੰਨ ਨਗ ਆ, ਤੋਕੜ ਨਗ ਆ, ਸੂਏ ਸਵਾਏ ਆ ਤੇ ਹੀਫਰਾਂ ਨੇ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਂ ਗੁਰਦੀਪ ਸਿੰਘ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ।
85429 96735।
ਸੱਤ ਨਗ ਆ ਬਾਈ ਆਪਣੇ ਕੋਲ?
ਹਾਂਜੀ।
ਕਿੱਧਰੋਂ ਲੱਗ ਗਏ ਵੀਰੇ?
ਇੱਥੋਂ ਹੀ ਲੱਗੇ ਨੇ।
ਇੱਧਰੋਂ ਆਪਾਂ ਵੱਛੀਆਂ ਬਾਅਦ ਚ ਦਿਖਾ ਦਾਂਗੇ।
ਵੱਛੀ ਬਾਅਦ ਚ ਵਿਖਾ ਦਾਂਗੇ। ਹਾਂ,
ਠੀਕ ਆ। ਸੂਆ ਵੈੜ ਦਾ ਕਿੰਨਾ ਜੀ?
ਦੂਜਾ ਕਿਹਾ ਜੀ, ਕੋਈ ਤੀਜਾ ਮੰਨ ਲੇ।
ਕਦੋਂ? ਚਲੋ ਆਪਣੇ ਆਪਣਾ ਸਾਰਾ ਮਾਲ ਹੀ ਖਰੀਦਿਆ ਵਾ।
ਸੂਈ ਨੂੰ ਮੰਨ ਕੇ ਚੱਲ। ਸਾਰਾ ਮਾਲ ਖਰੀਦਿਆ ਵੀਰੇ ਆਪਣਾ, ਕੋਈ ਨਹੀਂ ਘਰ ਦੀ, ਸਿਰਫ ਕਾਲੀ ਵਹਿੜਾ ਵਿੱਚ ਘਰ ਦੀ ਆਪਣੀ।
ਠੀਕ ਆ ਜੀ। ਠੀਕ ਆ।
ਹਾਂਜੀ।
ਸੂਆ ਜਿਹੜਾ ਮਰਜ਼ੀ ਮੰਨ ਲੈ। ਕਦੋਂ ਸੂਈ ਹੈ ਜੀ ਇਹ?
ਇਹ ਸੂਈ ਨੂੰ ਹੋ ਗਏ ਨੇ 25 ਦਿਨ ਯਾਰ ਬਾਈ।
ਬੱਚਾ ਕੀ ਹੈ ਜੀ?
ਵੱਛਾ।
ਜੇਰ ਕੰਪਲੀਟ ਹੈ ਜੀ?
ਜੇਰ ਕੰਪਲੀਟ ਹੈ ਜੀ, ਓਕੇ ਆ।
ਕਿੰਨਾ ਦੁੱਧ ਜੋਖਦਾ
ਦੁੱਧ ਦੇ ਥੱਲੇ ਹੋਊਗਾ ਮੰਨ ਕੇ 13 ਕਿਲੋ ਜਿਹੜਾ ਚੋਣ ਵਾਲਾ।
ਥਣਾਂ ਦੀ?
ਥਣਾਂ ਦੀ ਓਕੇ ਆ, ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਆ? ਠੀਕ ਆ। ਥਣ ਭਾਂਡੇ ਦੀ ਹੋਊਗੀ ਹਨਾ, ਸਾਫ ਆ ਪੂਰੀ।
ਪੂਰੀ ਸਾਫ, ਉਹ ਸਾਫ।
ਚੈੱਕ ਕਰ ਸਕਦੇ, ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਪੂਰਾ ਚੰਗਾ, ਸੂਏ ਦੀ ਕੋਈ ਜਦਾਈ ਨਹੀਂ। ਬਾਈ ਕਹਿੰਦਾ ਜਿਹੜਾ ਤੁਸੀਂ ਮਰਜ਼ੀ ਮੰਨ ਕੇ ਆ ਜਾਓ, 13 ਲੀਟਰ ਨੈਟ ਦੁੱਧ ਆਪਦਾ ਜੋਖ ਕੇ ਲੈ ਜਾਓ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ। ਰੰਗ ਪ੍ਰਿੰਟ ਪੂਰਾ ਚੰਗਾ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ।
ਆ ਜਾ, ਆ ਜਾ।
ਸੇਵਾ ਵੱਧ ਗਈ ਤਾਂ ਦੁੱਧ ਵੀਰੇ ਹੁਣ ਵੀ ਵੱਧ ਜੂਗੀ। ਸੋਹਣਾ ਕੱਟ ਵਾਲਾ ਹਵਾਨਾ। ਥਣਾਂ ਦੀ ਬਾਈ ਫੁੱਲ ਗਾਰੰਟੀ ਆ?
ਬੇਫਿਕਰ ਹੋ ਜੇ, ਥਣਾਂ ਤੋਂ ਹੱਥ ਨਾ ਲਾਵੇ ਕੋਈ ਭਲਾ।
ਥਣਾਂ ਚੋਂ ਨਹੀਂ ਮੁੜਦਾ ਕੋਈ ਹੈ,
ਨਾ ਥਣਾਂ ਚੋਂ ਨਾ ਦੁੱਧ ਤੋਂ, ਮੈਂ ਨਾ ਫੁੱਲ ਗਾਰੰਟੀ ਆ।
ਇੰਨੀ ਗਾਰੰਟੀ ਆ। ਠੀਕ ਆ। ਨਾ ਬਾਈ ਕਹਿੰਦਾ ਥਣਾਂ ਚੋਂ ਮੁੜੇ, ਨਾ ਕੋਈ ਦੁੱਧ ਚੋਂ ਮੁੜੇ, ਥਣਾਂ ਦੀ ਤੇ ਦੁੱਧ ਦੀ ਫੁੱਲ ਗਾਰੰਟੀ ਆ। ਠੰਡੀ ਮਿੱਠੀ ਬਾਈ?
ਫੁੱਲ ਫੁੱਲ। ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ।
ਇਹਦਾ 40,000 ਰੁਪਈਆ, 40 ਤੇ ਫੁੱਲ ਹੀ ਕਰਾਂਗੇ, ਮਾੜਾ ਮੋਟਾ ਨਹੀਂ ਕਰਨਾ, ਮਾੜਾ ਮੋਟਾ ਨਹੀਂ ਕਰਨਾ ਆਪਾਂ।
ਹੋ ਜੂ ਮਾੜਾ ਮੋਟਾ? ਫੁੱਲ ਮਾੜੇ ਮੋਟੇ ਵਾਲਾ ਕੰਮ ਨਹੀਂ ਹੈ। ਜਿਹਨੇ ਫੋਨ ਲਾ ਲਿਆ ਉਹਨੂੰ ਦੇ ਕੇ ਤੋਰਨਾ, ਆਏ ਨਹੀਂਗਾ ਬਈ ਇਹਦਾ ਫੋਨ ਚੱਕ ਲਿਆ ਤੇ ਇਹਦਾ ਕੱਟ ਲਿਆ ਹੈ।
ਆਪਾਂ ਦੇ ਕੇ ਤੋਰਨਾ, ਆਪਾਂ ਮੋੜਨਾ ਨਹੀਂ ਕੁਛ। ਹਾਂ ਹਾਂ, ਜਿਹਨੇ ਪਹਿਲੀਆਂ ਚ ਲਾ ਲਿਆ ਉਹ ਲੈ ਜਾਊਗਾ, ਜਿਹੜਾ ਨਾ ਲਾਇਆ ਵਾ ਰਹਿ ਗਿਆ, ਰਹਿ ਗਿਆ।
ਜਿਹਨੇ ਪਹਿਲੇ ਹੈ ਜਿਹੜਾ ਰਹਿ ਗਿਆ ਰਹਿ ਗਿਆ। ਠੀਕ ਆ ਬਾਈ। 2 ਨੰਬਰ ਵੈੜ ਵੀਰੇ, ਠੀਕ।
2 ਨੰਬਰ ਦੂਜਾ ਸੂਆ ਵੀਰੇ, ਤੀਜੇ ਹਫ਼ਤੇ ਗੱਭਣਾ।
ਕਿੰਨੇ ਸਮੇਂ ਦੀ?
ਇਹ ਹੈਗੀ ਹੈ 4 ਮਹੀਨਿਆਂ ਦੀ, ਕੋਈ 10 ਦਿਨ ਵੱਧ ਹੋਵੇ, 10 ਘੱਟ ਹੋਵੇ।
ਚੈੱਕ ਪਾਸ। ਚਲੋ 5-4 ਦਿਨ ਤਾਂ ਇੱਧਰ ਉੱਧਰ ਹੋ ਹੀ ਜਾਂਦੇ, ਉਹ ਤਾਂ ਕਈ ਵਾਰ ਨਾ ਡਾਕਟਰ ਸਾਹਿਬਾਨ ਦੇ ਦੱਸਣ 'ਚ ਵੀ ਫਰਕ ਪੈ ਜਾਂਦਾ, ਸਮਝਣ 'ਚ ਫਰਕ।
ਹਾਂ ਹਾਂ, ਚੈੱਕ ਪਾਸ ਆ। ਹਾਂਜੀ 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 ਹਾਂਜੀ, ਕਿਉਂਕਿ ਆਪਾਂ ਕਹਿੰਦੇ ਨਹੀਂ ਵੀ ਕਈ ਦਾ 8-10 ਦਿਨਾਂ ਦਾ ਕੋਈ ਫਰਕ ਹੁੰਦਾ ਹੀ ਕਈ ਵਾਰੀ।
ਹੂੰ ਹੂੰ
ਇਹ ਮੰਨ ਲਾ 4 ਮਹੀਨੇ ਦੀ ਗੱਭਣਾ, 6 ਕਿਲੋ ਦੁੱਧ ਆ।
ਹੂੰ ਥਣਾਂ ਦੀ ਫੁੱਲ ਤੋਰ ਕੇ ਦਿਖਾ ਦੀ ਵੀਰੇ।
ਥਣਾਂ ਦੀ ਓਕੇ ਆ ਚਾਰਾਂ ਦੀ।
4 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ।
ਫਾਰਮ ਚੋਂ ਲਈ ਹੈ ਬਈ ਇਹ ਆਪਾਂ, ਇਹ ਤੇ ਆਪਾਂ
ਵਜਨ ਠੀਕ ਆ, ਕੋਈ ਗੱਲ ਨਹੀਂ। ਵਜਨ ਵਜੂਦ ਪੂਰਾ ਚੰਗਾ, ਨਿੱਗਰ ਨਰੋਈ ਆ, ਕੋਈ ਐ ਨਹੀਂ ਵੀ ਕਰਮ ਵਾਲੀ ਲਿੱਸੀ ਲਾਵੀਂ ਆ ਹਨਾ। ਥਣ ਭਾਂਡੇ ਦੀ ਵੀ ਹਨਾ ਬਈ ਪੂਰੀ ਸਾਫ ਆ।
ਪੂਰੀ ਪੂਰੀ ਬਾਈ, ਪੂਰੀ ਸਾਫ ਗਾਂ। ਸਮੀ ਬਹੁਤ ਸੀ ਸਾਡੇ ਕੋਲ, ਕਹਿੰਦਾ ਥੋੜਾ ਜੀ ਨਹੀਂ ਲਾਇਆ ਗਾਂ ਨੇ, ਉਪਰਾ ਕਰ ਗਈ ਗਾਂ।
ਠੀਕ ਆ। ਇਹ ਆ ਓਪਰਾ ਕਰ ਗਈ। ਇੱਕ ਆਏ ਆ ਨਾ ਬਈ, ਇਹ ਚਾਰ ਤੋਂ ਆਈ ਹੋਊ ਤੁਹਾਡੇ ਕੋਲ ਪੱਠੇ, ਆਈ ਤੂੜੀ ਤੋਂ ਹੀ ਆ।
ਨਹੀਂ ਨਹੀਂ, ਆਈ ਤੂੜੀ ਤੋਂ ਹੀ ਆ, ਪਰ ਜਾਣੀ ਕਿ ਗਾਈਆਂ ਬਾਹਲੀਆਂ ਸੀ ਉਹਨਾਂ ਕੋਲੇ।
ਜ਼ਿਆਦਾ ਪਸ਼ੂ ਸੀਗੇ, ਜੀ ਨਹੀਂ ਲਾਇਆ।
ਹਾਂ, ਫਾਰਮ ਦੇ ਵਿੱਚ ਤੈਨੂੰ ਪਤਾ ਥੋੜਾ ਜਿਹਾ ਜੀ ਨਹੀਂ ਲਾਇਆ।
ਥਣਾਂ ਦਾ ਵਾਧਾ ਘਾਟਾ ਓਕੇ ਆ।
ਨਹੀਂ, ਉਹ ਇੱਕ ਥਣ ਅਗਲਾ ਲੱਗਦਾ ਮਾੜਾ, ਪਰ ਓਕੇ ਸਾਰੀ ਉਹ।
ਮਾੜਾ ਜਿਹਾ ਲੱਗਦਾ ਹਨਾ ਵੱਡਾ ਉਹ 19-21 ਦਾ।
ਹਾਂ, ਓਕੇ ਓਕੇ ਜਮਾਂ। ਹਾਂ, ਉਹ ਮਾੜਾ ਮੋਟਾ ਤਾਂ ਯਾਰ ਚੋਣ ਚਾਣ ਚ ਬਾਈ ਹੋ ਜਾਂਦਾ ਨਾ।
ਠੀਕ ਆ। ਤੇ ਬਾਈ ਤੋਕੜ ਹੋ ਕੇ ਦਾ ਇਹ ਘਰ ਹੀ ਜਾਂਦੀ ਆ ਮਾੜਾ ਮੋਟਾ।
ਹਾਂ, ਸੀਲ ਠੰਡੀ ਫੁੱਲ ਹੋਊਗੀ ਬਾਈ, ਆਪਣਾ ਪਸ਼ੂ ਗਰਮ ਨਾ ਹੋਊਗਾ ਕੋਈ ਵੀ, ਜਿੱਧਰ ਦੀ ਮਰਜ਼ੀ ਬਹਿ ਜਾ ਇਹਦੇ।
ਠੀਕ ਆ। ਜਾਇਜ਼ ਜੀ ਡਿਮਾਂਡ ਇਹਦੀ?
ਇਹਦਾ ਮੁੱਲ 52,000 ਰੁਪਇਆ।
ਹੋ ਜੂ ਮਾਨਤਾਨ?
ਕਰ ਦਾਂ।
ਠੀਕ ਆ। ਨਗ ਨੰਬਰ ਆ ਗਿਆ ਬਾਈ 3 ਆਪਣਾ।
ਇਹ ਵੀ ਤੋਕੜ ਗੱਭਣ ਜੀ।
ਕਿੰਨੇ ਸਮੇਂ ਦੀ ਜੀ?
ਇਹ ਹੈਗੀ ਆ 1.5 ਮਹੀਨੇ ਦੀ, ਆਪਣੀ ਚੈੱਕ ਕਰਾਈ ਆ।
ਹੂੰ
ਅਗਲਾ ਜੇ ਕੋਈ ਡੇਢ ਵਾਲਾ ਡਾਕਟਰ ਹੈਗਾ ਤਾਂ ਅਗਲਾ ਚੈੱਕ ਕਰਾ ਕੇ ਲੈ ਜਾ।
ਹੂੰ ਕਿਉਂਕਿ ਹਰੇਕ ਡਾਕਟਰ ਸਾਹਿਬਾਨ ਨੇ ਚੈੱਕ ਨਹੀਂ ਕਰਨੀ ਇਹ।
ਹਾਂ ਹਾਂ, ਕਿਉਂਕਿ ਆਪਣੇ ਕੋਲੇ ਵੀਡੀਓ ਵੀ ਹੈਗੀ ਡਾਕਟਰ ਦੀ, ਚੈੱਕ ਕਰੀ ਜਾਂਦੇ ਆ।
ਹੂੰ ਹੂੰ
ਤੇ ਆਪਣੀ 1.5 ਮਹੀਨੇ ਦੀ ਗੱਭਣ।
ਦੁੱਧ ਕਿੰਨਾ?
ਦੁੱਧ ਦੇ ਥੱਲੇ ਹੋਊਗਾ ਮੰਨ ਕੇ ਚੱਲ 7 ਕਿਲੋ, 6 ਕਿਲੋ ਕਵਾਂਗੇ ਆਪਾਂ।
ਥਣਾਂ ਦੀ ਫੁੱਲ ਗਾਰੰਟੀ ਹੈ?
ਥਣਾਂ ਦੀ ਓਕੇ। ਹਾਂ, ਇਹ ਵੈਸੇ ਹੀ ਹੈ, ਇਹਦੇ ਦੋ ਮਗਰ ਆ, ਇੱਕ ਵਿਚਾਲੇ ਜੀ ਹੋਊਗਾ ਮਾੜਾ ਜਿਹਾ।
ਉਹ ਟੈਮਕਣਾ ਜਾਂ ਵੈਸੇ ਹੀ ਹੈ? ਠੀਕ ਆ, ਇੱਕ ਵਿਚਾਲੇ ਆ।
ਹਾਂ, ਵੈਸੇ ਹੀ ਹੈ।
ਠੀਕ ਆ। 1.5 ਮਹੀਨੇ ਦੀ ਗੱਭਣ ਆ ਤੇ 7 ਕਿਲੋ।
ਹਾਂ, 6 ਕਿਲੋ, 6 ਕਿਲੋ ਮੰਨ ਲਓ।
ਠੀਕ ਆ, 6 ਕਿਲੋ, 6 ਹੀ ਮੰਨ ਕੇ ਅਜੇ ਕਿਲੋ ਘੱਟ ਹੀ ਮੰਨੇ, ਗੇੜਾ ਨਾ ਵੱਜੇ ਆਪਾਂ ਤਾਂ ਕਹਿੰਦੇ ਕਿਸੇ ਦਾ।
ਹਾਂ ਹਾਂ ਹਾਂ, ਕੋਈ ਨਾ, ਕਈ ਵਾਰੀ ਵੀ ਹੱਥ ਹੁੱਥ ਦਾ ਬਹੁ ਕਰ ਜਾਂਦਾ ਕਈ ਵਾਰੀ ਹਨਾ, ਜੇ ਕੋਈ ਚੋਂਦਾ ਤਾਂ।
ਠੀਕ ਆ। ਰੰਗ ਪ੍ਰਿੰਟ ਪੂਰਾ ਚੰਗਾ ਹਨਾ, ਵਜਨ ਵਜੂਦ ਵੀ ਪੂਰਾ ਚੰਗਾ, ਸੋਹਣਾ ਗੁਲਾਬੀ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਤੇ ਫੂਟ ਛਾਂ ਕੇ ਜਿਹੜੀ ਮਾੜੀ ਜੀ ਹੈਗੀ ਆ ਉਹ ਚੱਲਦੀ ਤਾਂ ਨਹੀਂ ਬਾਈ?
ਪੂਰੀ ਪੂਰੀ ਜਾਤ ਵਾਲੀ, ਪੂਰਾ ਪੂਰਾ। ਨਹੀਂ ਨਹੀਂ ਨਹੀਂ, ਕੋਈ ਨਹੀਂ ਚੱਲਦੀ, ਉਹਦਾ ਵੈਸੇ ਹੀ ਟੁੰਮ ਕੇ ਨਹੀਂ ਆ, ਮਾੜੇ ਜਿਹੇ ਨਾਲ ਹੁੰਦੇ ਆ।
ਠੀਕ ਆ, ਉਹ ਆ ਹੀ ਜਾਂਦੇ ਆ, ਐਚ ਐਫ ਚ ਇਹ ਚੀਜ਼ਾਂ ਆਈ ਜਾਂਦੀਆਂ ਹੁੰਦੀਆਂ ਹਨਾ ਬਾਈ।
ਹਾਂ, ਆ ਹੀ ਜਾਂਦੀਆਂ ਜੀ ਇਹ। ਹਾਂ,
ਇਧਰਲੇ ਪਾਸੇ ਵੀ ਚੈੱਕ ਕਰ ਸਕਦੇ। ਤੇ ਇਹਦੀ ਕੀਮਤ ਬਾਈ?
ਇਹਦਾ ਅੱਜ ਵਾਲਾ ਮੁੱਲ ਹੈਗਾ ਮੰਨ ਕੇ ਚੱਲ ਵੀ 32,000 ਰੁਪਈਆ।
ਹੋ ਜੂ ਮਾੜਾ ਮੋਟਾ?
ਕਰਾਂਗੇ, ਫੁੱਲ ਹੀ ਕਰਾਂਗੇ ਬੜਾ, ਮਾੜਾ ਮੋਟਾ ਨਹੀਂ।
ਫੁੱਲ ਹੀ ਫੁੱਲ।
ਅਗਲਾ ਫੋਨ ਲਾਵਿਆ ਵਾ, ਮੋੜਨਾ ਨਹੀਂ ਯਾਰ, ਕੋਈ ਹੋਵੇ ਭੈਣ ਭਰਾ।
ਠੀਕ ਆ।
ਹਾਂ,
ਨਗ ਨੰਬਰ ਆ ਗਿਆ 4, ਜਰਸੀ ਆ ਗਈ।
ਇਹ ਵੀ ਤੋਕੜ ਗੱਭਣ, ਦੁੱਧ ਹੋਊਗਾ ਥੱਲੇ ਮੰਨ ਕੇ ਚੱਲ 9 ਕਿਲੋ, ਤੇ ਗੱਭਣ ਆ 4.5 ਮਹੀਨਿਆਂ ਦੀ, ਚੈੱਕ ਪਾਸ ਹੈ, ਆਪਣੇ ਘਰ ਦੀ ਵਹਿੜਾ।
ਕਿੰਨੇ ਸਮੇਂ ਦੀ? ਚੈੱਕ ਪਾਸ, ਥਣਾਂ ਦੀ ਫੁੱਲ ਗਾਰੰਟੀ ਆ।
ਥਣਾਂ ਦੀ ਫੁੱਲ ਗਾਰੰਟੀ, ਚਾਰ ਦੰਦ ਮੂੰਹ ਤੋਂ।
ਸੱਜਰ ਦਾ ਕੀ ਰਿਕਾਰਡ?
ਇਹ ਵੀ ਦੰਦੀਆਂ ਜੀ ਆ ਵੈਸੇ ਵਹਿੜਾ,
ਠੀਕ ਆ। ਸੱਜਰ ਦਾ ਕੀ ਰਿਕਾਰਡ ਆ?
ਮੰਨਣਾ ਤਾਂ ਹੈ ਨਹੀਂ ਅਗਲੇ ਨੇ ਕਹਿਣਾ ਨਿੱਕੀ ਜੀ ਆ, ਪਰ ਇਹਦਾ ਦੁੱਧ ਚੋਇਆ ਸੀ ਜਿਹੜਾ 24 ਕਿਲੋ।
ਅੱਛਾ, ਠੀਕ ਆ।
ਹਾਂ, ਪਰ ਅਗਲਾ ਨਿੱਕੀ ਜਿਹੀ ਕਰਕੇ ਮੰਨਣਾ ਨਹੀਂ ਅਗਲੇ ਨੇ।
ਤੋਰ ਕੇ ਦਿਖਾ ਦੀ। ਹੁਣ ਕਿੰਨੇ ਸਮੇਂ ਦੀ ਗੱਭਣ?
ਹੁਣ 4.5 ਮਹੀਨਿਆਂ ਦੀ, 4.5 ਤੋਂ ਵੱਧ ਬਣਾ ਦੇ, ਘੱਟ ਨਹੀਂ ਗਈ ਇਹ।
ਦੁੱਧ 9। ਠੀਕ ਆ, ਕੋਈ ਗੱਲ ਨਹੀਂ।
ਹਾਂ, ਡਰੂਗੀ ਮਾੜਾ ਜਿਹਾ ਇਹ, ਉੱਪਰਾ ਕਰਦੀ ਥੋੜਾ ਜਿਹਾ।
4.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, 9 ਕਿਲੋ ਨੈਟ ਦੁੱਧ ਤਿਆਰ ਆ। ਆਪਦਾ 2 ਟਾਈਮ 4 ਟਾਈਮ ਕੋਈ ਵੀ ਚੋ ਕੇ ਲੈ ਜੇ। ਸੋਹਣਾ ਮੁੱਠੀ ਵਾਲਾ ਥਣ। ਬਾਕੀ ਹਨਾ ਜਰਸੀ ਦਾ ਦੁੱਧ ਵੀ ਬਾਈ ਸੰਘਣਾ ਹੁੰਦਾ ਹਨਾ, ਮੱਝਾਂ ਵਰਗਾ ਚਿੱਟਾ।
ਜਲਸੀ ਜਲਸੀ। ਹਾਂ, ਮਈਆਂ ਵਰਗਾ, ਮਈਆਂ ਵਰਗਾ ਚਿੱਟਾ
ਮੋੜ ਲਿਆਈ ਵੀਰੇ, ਫਿੱਟ ਫਿੱਟ ਲੇਵਾ ਹਨਾ।
ਐ ਪੂਰਾ। ਇਹਦਾ ਫਾਹ ਜਾਂਦੀ, ਤੁਰਿਆ ਨਹੀਂ ਜਾਂਦਾ ਜਦੋਂ ਸੱਜਰ ਹੁੰਦੀ ਆ।
ਰੰਗ ਪ੍ਰਿੰਟ ਪੂਰਾ ਚੰਗਾ। ਇਹਦੀ ਕੀਮਤ ਬਾਈ?
ਇਹਦਾ 45,000।
ਹੋ ਜੂ ਮਾੜਾ ਮੋਟਾ?
ਹਾਂ, ਕਰ ਦਾਂਗੇ।
ਠੀਕ ਆ। ਇਹਦੀ ਕੀਮਤ ਹੈਗੀ ਬਾਈ ਕਹਿੰਦਾ 45,000 ਰੁਪਿਆ, ਵਿੱਚੋਂ ਥੋੜਾ ਘਣਾ ਮਾਣ ਤਾਣ ਆਪਾਂ ਜ਼ਰੂਰ ਕਰ ਦਾਂਗੇ। ਤੇ ਅੱਗੇ ਆ ਗਈ ਬਾਈ ਚਿੱਟੀ ਵੈੜ।
ਤੋਕੜ ਬਾਈ, ਸੂਆ ਜਿਹੜਾ ਮਰਜ਼ੀ ਮੰਨ ਲੈ ਬਾਈ।
ਇਹਦਾ ਸੂਆ ਕਿੰਨਵਾਂ ਜੀ? ਸੂਏ ਦੀ ਕੋਈ ਜਦਾਈ ਨਹੀਂ।
ਹਾਂ, ਅਗਲਾ ਦੂਜਾ ਹੀ ਕਹਿੰਦਾ ਹੁੰਦਾ, ਆਪਾਂ ਵੀ ਕਵਾਂਗੇ ਦੂਜਾ ਹੀ ਆ, ਪਰ ਕਹਿੰਦੇ ਨਹੀਂ।
ਠੀਕ ਆ। ਠੀਕ ਆ।
ਇਹਦਾ ਮਗਰਲਾ ਥਣ ਘੱਟ ਆ ਬਾਈ, ਦੁੱਧ 10 ਲੀਟਰ ਆ ਇਹਦੇ ਮਗਰ ਥੱਲੇ।
ਇੱਕ ਥਣ 10 ਲੀਟਰ, ਇੱਕ ਥਣ ਘੱਟ ਆ।
ਹਾਂ ਹਾਂ, ਮਗਰਲਾ ਉਹ ਅੱਧਾ ਹੀ ਮੰਨੇ ਕੋਈ ਹੈ ਤਾਂ।
ਕਿੰਨਾ ਕੁ ਘੱਟ ਆ ਬਾਈ? ਅੱਛਾ, ਅੱਧਾ ਮੰਨ ਕੇ ਆਵੇ।
ਹਾਂ, ਇਹ ਆਈ ਹੋਈ ਆ ਬਾਈ, ਆਪਾਂ ਨਹੀਂ ਕਰਾਈ ਚੈੱਕ, ਮਤਲਬ ਡੂਢ ਮਹੀਨੇ ਹੋ ਗਏ ਨਾ, ਆਪਾਂ ਨਹੀਂ ਕਰਾਈ ਚੈੱਕ ਇਹ।
AI ਵਗੈਰਾ ਤਾਂ ਨਹੀਂ ਹੋਈ? ਠੀਕ ਆ। ਵੱਡੀ ਵੈੜ ਆ ਇਹ ਹਨਾ।
ਹਾਂ,
ਠੀਕ ਆ। AI ਬਾਈ ਕਹਿੰਦਾ ਹੋਈ ਆ, ਆਪਾਂ ਖਾਲੀ ਮੰਨ ਕੇ ਦੇਣੀ ਆ।
ਇੱਕ ਥਣ
ਇਹ ਮੈਂ ਨਾ ਤਾਂ ਨਹੀਂ ਬਾਈ ਚੈੱਕ ਕਰਾਈ, ਇਹ ਨਾ ਮਾੜੀਆਂ ਮਾੜੀਆਂ ਤਾਰਾਂ ਜਿਹੀਆਂ ਵਾਂਗੂ ਕਰਦੀ ਸੀਗੀ।
ਲਕੋਰੀ ਆ ਜਾ।
ਹਾਂ, ਮੈਂ ਕਿਹਾ ਯਾਰ ਕਿਵੇਂ ਕਹੇਗਾ ਇਹਨੂੰ ਕੀ ਕਹਿਣਾ ਮੁੜ ਕੇ ਨਾ।
ਇਹ ਐਂ ਹੋ ਜਾਂਦਾ, ਕਈ ਪਸ਼ੂ ਕਰਦੇ ਹੀ ਰਹਿੰਦੇ ਆ।
ਹਾਂ।
ਇਹ HF ਦੇ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ।
ਹਾਂ।
ਚਲੋ ਆਪਾਂ ਦੇਣੀ ਖਾਲੀ ਮੰਨ ਕੇ।
ਹਾਂ, ਉਹ ਬਾਕੀ ਵੱਡੀ ਬਾਹਲੀ ਬਾਈ ਇਹ। ਐਡੀ ਡਾਕਟਰ ਕਹਿੰਦਾ ਬਾਈ ਇਹ ਨਹੀਂ ਪਾਸ ਹੋਣੀ। ਛੋਟੇ ਪਸ਼ੂ ਦਾ ਤਾਂ ਪਤਾ ਲੱਗ ਜਾਂਦਾ, ਵੱਡੀ ਦਾ ਨਹੀਂ ਪਤਾ ਲੱਗਦਾ ਹੁੰਦਾ।
ਸਹੀ ਗੱਲ ਆ। ਜਾਇਜ਼ ਜੀ ਡਿਮਾਂਡ ਇਹਦੀ?
ਇਹਦਾ 25,000।
25,000।
ਖੁੱਲਾ ਮਾਨਤਾਨ।
ਖੁੱਲਾ ਮਾਨਤਾਨ।
ਖੁੱਲਾ, ਖੁੱਲਾ।
10 ਲੀਟਰ ਹੈ।
ਹਾਂ, ਦੁੱਧ 10 ਲੀਟਰ।
ਠੀਕ ਆ।
ਹਾਂ।
ਤੇ ਆਹ ਦੋ ਹੀਫਰਾਂ ਆ ਗਈਆਂ ਆਪਣੇ ਕੋਲ ਹੈ।
ਹਾਂਜੀ।
ਇਹ ਦੰਦੋਂ
ਬਣਾਵਾਂ ਮੈਂ ਡਾਂਡੇ ਬਿੰਡੇ ਹੀ। ਕਿਵੇਂ?
ਇਹ ਦੰਦੋਂ ਕਿਵੇਂ ਆ ਜੀ?
ਇਹ ਹੋਣਗੀਆਂ ਦੋਂਦੀਆਂ ਚੋਗੀਆਂ ਬਾਈ ਯਾਰ।
ਚੈੱਕ ਨਹੀਂ ਕੀਤੀਆਂ?
ਚੈੱਕ ਨਹੀਂ ਕੀਤੀਆਂ, ਉਹ ਤਾਂ ਹੁਣੇ ਆਈ ਆ ਪਰਲੀ।
ਡੱਬੀ?
ਹਾਂ, ਇਹਨੂੰ ਮੰਨ ਕੇ ਚੱਲ 2 ਘੰਟੇ ਹੋ ਗਏ ਨੇ ਇਹਨੂੰ, ਆਈਆਂ ਅੱਜ ਹੀ ਆ ਦੋਨੇ।
ਡੱਬੀ ਦੀ ਜਾਤ ਬਾਹਲੀ ਆ ਹਨਾ?
ਬਹੁਤ ਜ਼ਿਆਦਾ।
ਠੀਕ ਆ। AI ਵਗੈਰਾ ਤਾਂ ਨਹੀਂ ਹੋਈ ਕਿਸੇ ਦੇ?
AI ਬਾਈ ਦੱਸਿਆ, ਪਰ ਆਪਾਂ ਸੱਚ ਨਹੀਂ ਮੰਨਦੇ।
ਖੜੀ ਰਹਿਣ ਦੇ, ਝੋਲੀ ਦਿਖਾ ਦੀ ਇਹਦੀ।
ਸੱਚ ਨਹੀਂ ਮੰਨਦੇ ਆਪਾਂ।
ਆਪਾਂ ਖਾਲੀ ਦੀ ਲਓ ਜੀ।
ਖਾਲੀ ਦੇਣੀ ਆ। ਝੋਲੀ ਝਾਲੀ ਥਣ ਥੁਣ ਬਹੁਤ ਸੋਹਣਾ ਇਹਦਾ।
ਠੀਕ ਆ, ਜਾਣੀ ਕੰਜ ਦੀ ਗਾਰੰਟੀ ਆ?
ਹਾਂ, ਉਹ ਚੈੱਕ ਪਾਸ ਆ।
ਕੰਜ ਨਹੀਂ ਹੁੰਦੀ।
ਨਾ, ਉਹ ਚੈੱਕ ਪਾਸ ਆ, ਉਹ ਡਾਕਟਰ ਦੀ ਗਾਰੰਟੀ ਆ।
ਠੀਕ ਆ। ਡੱਬੀ ਵੈੜ ਦੀ ਕੀ ਡਿਮਾਂਡ ਹੈ ਇਹਦੀ?
ਇਹ ਦੇ ਦਾਂਗੇ 17,000 ਦੀ।
ਮਾਣ ਤਾਣ ਖੁੱਲਾ?
ਖੁੱਲਾ ਹੀ ਕਰਾਂਗੇ ਆਪਾਂ। ਅਗਲਾ ਜੇ ਬਾਈ ਕੋਈ ਤਿਆਰ ਕਰ ਲੈਣਾ ਵਹਿੜਾ।
ਬਹੁਤ
ਕੁੜੀ ਆ ਵੀ 1.5 ਲੱਖ ਦੀ ਵਹਿੜ ਆ।
2 ਮਹੀਨੇ ਸਾਂਭਣੀ ਪੈਣੀ ਆ ਬਾਈ।
ਹਾਂ।
ਵੈੜ ਦਾ ਤਾਂ
ਪਾਊਡਰ ਪਾਡਰ ਜੇ ਬਾਈ ਚਾਂਸ ਚਲੋ ਅਗਲੇ ਕਿਹਾ ਨਾ ਵੀ ਹੋਊ ਤਾਂ ਪਾਊਡਰ ਪਾਡਰ ਪਾ ਕੇ ਬੰਦਾ ਤਿਆਰ ਕਰ ਲੇ।
ਇਹਨਾਂ ਨੂੰ ਕੋਈ
ਜਮਾਂ ਬਾਈ ਪੱਠੇ ਨਹੀਂ ਪਾਏ। ਬੰਦੇ ਬਾਹਰ ਗਏ, ਮੁੜ ਕੇ ਅਗਲਾ ਕਹਿੰਦਾ ਆਪਾਂ ਕੀ ਲੈਣਾ। ਆ ਵੀ ਬਾਈ ਉਹ ਹੁਣੇ ਇਹਨੂੰ 2 ਘੰਟੇ ਹੋ ਗਏ ਇਹਨੂੰ।
ਠੀਕ ਆ।
ਹਾਂ।
ਇਹਦਾ ਮੁੱਲ?
ਇਹਦਾ ਦੇ ਦਾਂਗੇ 9500 ਦੀ ਯਾਰ, ਵੇਖੀ ਨਾ, ਇਹਦੀ ਝੋਲੀ ਝਾਲੀ ਬਹੁਤ ਹੈ ਇਹਦੀ ਵੀ।
ਠੀਕ ਆ, ਫੋਟ ਸ਼ਾਂ ਕੋਈ ਚੱਲ 9000 ਦੀ ਦੇ ਦੇ ਪੂਰਾ ਹੀ।
ਉਹ ਕਰਾਂਗੇ ਆਪਾਂ, ਖੁੱਲਾ ਹੀ ਕਰਾਂਗੇ ਯਾਰ, ਦੇ ਦਾਂਗੇ। 7 ਦੀ ਦੇ ਦਾਂਗੇ ਯਾਰ, ਹੋਰ ਦੱਸ।
7 ਦੀ ਦੇ ਦਾਂਗੇ।
ਦੇ ਦਾਂਗੇ ਯਾਰ।
ਠੀਕ ਆ।
ਅਗਲਾ ਫੋਨ ਲਾਵੇ, ਕੋਈ ਚੱਕਰ ਨਹੀਂ।
ਨੰਬਰ ਸਕਰੀਨ ਤੇ ਚੱਲੂਗਾ ਜੀ।
ਹਾਂਜੀ।
ਧੰਨਵਾਦ।